ਵੀ ਜਿਹੜਾ ਆਪਾਂ ਪੱਠਾ ਪਾਉਂਦੇ ਆ ਨਾ, ਜਾਂ ਤੂੜੀ ਆ ਜਾਂ ਸਾਈਲੇਜ ਆ ਜਾਂ ਹਰਾ ਵੀ ਆ, ਉਹ ਆਪਾਂ ਕੋਸ਼ਿਸ਼ ਕਰਨੀ ਆ ਸੱਤਰ ਦਿਨ ਤੱਕ ਪਹਿਲੇ ਨਾ ਪਾਈਏ, ਪਾਉਣਾ ਹੀ ਨਹੀਂ।
ਹੂੰ ਹੂੰ ਪਾਉਣਾ ਹੀ ਨਹੀਂ। ਠੀਕ ਹੈ ਜੀ।
ਦੂਜੀ ਗੱਲ, ਆਪਣੇ ਪਿੰਡਾਂ ਦੇ ਵਿੱਚ ਇੱਕ ਹੋਰ ਬਹੁਤ ਆਮ ਚੱਲਦੀ ਆ ਵੀ ਬੱਚੇ ਨੂੰ ਪਾਣੀ ਨਹੀਂ ਪਿਆਉਣਾ, ਜਦ ਕਿ ਇਦਾਂ ਦਾ ਕੋਈ ਨਹੀਂਗਾ, ਇਹ ਵਹਿਮ ਆ।
ਹੂੰ ਪਾਣੀ ਪਿਆ ਸਕਦੇ ਆ।
ਜੇ ਕਫ ਸਟਾਰਟਰ ਖਵਾਉਣਾ ਹੈ ਤਾਂ ਪਾਣੀ ਆਪਾਂ ਖੁੱਲ੍ਹਾ ਰੱਖਣਾ, ਜਿੰਨਾ ਉਹ ਪੀ ਲਵੇ।
ਹੂੰ ਠੀਕ ਹੈ ਜੀ।
ਅਪ ਗੋਡੇ ਰਹਿ ਜਾਂਦੇ, ਇਦਾਂ ਰਹਿ ਜਾਂਦਾ, ਉੱਦਾਂ ਲੋਕੀ ਆਮ ਗੱਲਾਂ ਕਰਦੇ ਆ।
ਹੂੰ
ਉਹ ਉਦੋਂ ਰਹਿੰਦੇ ਆ ਭਾਜੀ ਜਦੋਂ ਆਪਾਂ ਉਹਨਾਂ ਨੂੰ ਦੁੱਧ ਨਹੀਂ ਛੱਡਦੇ ਪੂਰਾ, ਤੇ ਉਹ ਇਕੱਲਾ ਪਾਣੀ ਤੇ ਫਿਰ ਉਹ ਦੁੱਧ ਦੀ ਪੂਰਤੀ ਪਾਣੀ ਤੋਂ ਕਰਦੇ, ਤੇ ਉਹ ਫਿਰ ਬਹਿ ਜਾਂਦੇ ਆ।
ਹੂੰ ਹੂੰ ਪੱਚੀ ਐਮ ਐਲ ਇੱਕ ਬੱਚੀ ਨੂੰ ਆਪਾਂ ਦੇ ਦੇਣਾ,
ਸੁਬਾਹ ਹਾਂ, ਸਵੇਰੇ ਪੱਚੀ, ਸ਼ਾਮ ਦੁੱਧ ਦੇ ਵਿੱਚ ਮਿਕਸ, ਹਾਂ, ਦੁੱਧ ਦੇ ਵਿੱਚ ਮਿਕਸ ਕਰਕੇ ਇਹ ਚ- ਹਾਂ, ਤਿੰਨ ਚਾਰ ਮਿੰਟ ਤੱਕ, ਹਾਂ, ਨਾਲ ਦੇਣਾ, ਹਾਂ।
ਪੰਜਾਹ ਐਮ ਐਲ ਹੋ ਗਿਆ। ਠੀਕ ਹੈ, ਇਹ ਵੀ ਆਪਾਂ ਤਿੰਨ ਮਹੀਨਿਆਂ ਤੱਕ ਦੇਣਾ। ਲਓ ਜੀ, ਇੱਕ ਜਿਹੜੀ ਆਹ ਚੀਜ਼ ਤੁਸੀਂ ਦੇਖੀ ਜਾਂਦੇ ਆ, ਇਹਦੀ ਮਾਤਰਾ ਵੀ ਬਾਈ ਜੀ ਹੋਰਾਂ ਨੇ ਆਪਾਂ ਨੂੰ ਦੱਸੀ ਹੈ ਵੀ ਪੱਚੀ ਪੱਚੀ ਐਮ ਐਲ ਆਪਾਂ ਦੇਣੀ ਹੈ, ਪੱਚੀ ਐਮ ਐਲ ਸਵੇਰ ਤੇ ਪੱਚੀ ਸ਼ਾਮ ਨੂੰ ਦੁੱਧ ਦੇ ਵਿੱਚ ਮਿਕਸ।
ਦੁੱਧ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਾਰਮ ਆਪਾਂ ਤੁਹਾਨੂੰ ਬਹੁਤ ਦਿਖਾਉਂਦੇ ਰਹਿੰਦੇ ਆ। ਅੱਜ ਆਪਾਂ ਇੱਕ ਛੋਟੀ ਜਿਹੀ ਗੱਲ ਤੇ ਵਿਚਾਰ ਕਰਨਾ। ਆ ਪਿੱਛੇ ਤੁਸੀਂ ਆਪਣੇ ਛੋਟੀਆਂ ਵੱਛੀਆਂ ਦੇਖ ਸਕਦੇ ਹੋ, ਤੇ ਬਹੁਤ ਹੀ ਘੱਟ ਬੰਦਿਆਂ ਨੇ ਇਹ ਗੱਲ ਦੱਸੀ ਹੋਣੀ ਹੈ ਵੀ ਜਿਹੜੀਆਂ ਛੋਟੀਆਂ ਵੱਛੀਆਂ ਹੁੰਦੀ ਛੋਟੀਆਂ ਵੱਛੀਆਂ ਹੁੰਦੀਆਂ, ਇਹਨਾਂ ਦੀ ਆਪਾਂ ਗਰੋਥ ਕਿਵੇਂ ਕਰ ਸਕਦੇ ਹਾਂ। ਪਹਿਲੀ ਗੱਲ ਤਾਂ ਤੁਸੀਂ ਆਹ ਵੇਖੋ, ਬਾਈ ਜੀ ਹੋਰਾਂ ਨੇ ਸਿਸਟਮ ਬਣਾਇਆ ਵੀ ਇਹਨਾਂ ਨੂੰ ਅੱਡ ਰੱਖਿਆ ਹੋਇਆ। ਇਹ ਵੀ ਆਪਾਂ ਇਹਨਾਂ ਤੋਂ ਰੀਜ਼ਨ ਪੁੱਛਾਂਗੇ ਵੀ ਅੱਡ ਕਿਉਂ ਰੱਖਿਆ। ਦੂਜੀ ਗੱਲ ਹੁੰਦੀ ਹੈ ਇਹਨਾਂ ਦੀ ਗਰੋਥ ਦੀ, ਕਿਉਂਕਿ ਫਾਰਮਰ ਸੀਮਨ ਬਹੁਤ ਮਹਿੰਗੇ ਮਹਿੰਗੇ ਭਰਵਾ ਲੈਂਦੇ ਆ ਹਨਾ, ਰਿਜ਼ਲਟ ਵੀ ਵਧੀਆ ਆਉਂਦਾ ਪਰ ਗਰੋਥ ਹੀ ਨਹੀਂ ਹੁੰਦੀ। ਉਹਦੇ ਕਰਕੇ ਆਪਣੀਆਂ ਵੱਛੀਆਂ ਕਈ ਵਾਰ ਤਾਂ ਮਰ ਜਾਂਦੀਆਂ, ਕਈ ਵਾਰੀ ਕਿਸਾਨਾਂ ਦੀ ਊਂ ਹੀ ਲਾਪਰਵਾਹੀ ਹੁੰਦੀ ਹੈ ਵੀ ਦੁੱਧ ਦੱਧ ਨਹੀਂ ਛੱਡਦੇ, ਉਹਦੇ ਕਰਕੇ ਵੀ ਗਰੋਥ ਹੀ ਨਹੀਂ ਹੁੰਦੀ ਇਹਨਾਂ ਦੀ। ਇਹ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ 'ਚ ਕਰਨੀਆਂ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤੇ ਇਸ ਟਾਈਮ ਆਪਾਂ ਖੜੇ ਆਂ ਜੀ ਪਿੰਡ ਬਾਮੂਵਾਲਾ ਦੇ ਵਿੱਚ, ਬਾਮੂਵਾਲਾ ਕਪੂਰਥਲਾ ਦੇ ਵਿੱਚ ਆਪਾਂ ਖੜੇ ਹੋਏ ਆਂ, ਤੇ ਆਪਾਂ ਬਾਈ ਜੀ ਹੋਰਾਂ ਨਾਲ ਇਹਨਾਂ ਦੀਆਂ ਵੱਛੀਆਂ ਬਾਰੇ ਹੀ ਅੱਜ ਗੱਲ ਕਰਨੀ ਹੈ। ਫਾਰਮ ਆਪਾਂ ਤੁਹਾਨੂੰ ਪਹਿਲਾਂ ਦਿਖਾਤਾ ਸੀਗਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਵੇਂ ਆਪਾਂ ਪਹਿਲਾਂ ਹੀ ਦੱਸ ਕੇ ਹਟੇ ਆਂ ਵੀ ਜਿਹੜੀਆਂ ਵੱਛੀਆਂ ਹਨਾ, ਉਹਨਾਂ ਦੀ ਗਰੋਥ ਬਹੁਤ ਸਾਰੇ ਕਾਰਨਾਂ ਕਰਕੇ ਨਹੀਂ ਹੁੰਦੀ, ਜਿਵੇਂ ਕਿ ਦੁੱਧ ਵੀ ਨਹੀਂ ਛੱਡਦੇ ਕਈ ਫਾਰਮਰ, ਕਈ ਦੁੱਧ ਜ਼ਿਆਦਾ ਛੱਡ ਦਿੰਦੇ ਆ, ਉਹਦੇ ਨਾਲ ਮੋਕ ਵਗੈਰਾ ਲੱਗ ਜਾਂਦੀ ਹੈ ਹਨਾ। ਤੇ ਬਾਕੀ ਜਿਹੜੇ ਮਿਨਰਲ ਮਿਕਸਚਰ ਇਹਨਾਂ ਵਾਸਤੇ ਹੁੰਦੇ ਆ, ਉਹ ਵੀ ਬਹੁਤ ਸਾਰੀਆਂ ਕੰਪਨੀਆਂ ਦੇ ਆਉਂਦੇ ਆ, ਆਪਾਂ ਨੂੰ ਐਂ ਨਹੀਂ ਪਤਾ ਹੁੰਦਾ ਵੀ ਕਿੰਨੀ ਕੁ ਮਾਤਰਾ 'ਚ ਪਾਉਣਾ। ਤੇ ਹੁਣ ਆਪਾਂ ਬਾਈ ਜੀ ਹੋਰਾਂ ਨੂੰ ਹੀ ਪੁੱਛਦੇ ਆਂ ਵੀ ਆਪਾਂ ਸ਼ੁਰੂਆਤ ਹੀ ਕਿੱਥੋਂ ਕਰਦੇ ਆਂ ਜਦੋਂ ਆਪਣੀ ਵੱਛੀ ਦਾ ਜਨਮ ਹੋ ਜਾਂਦਾ, ਇਹ ਤੋਂ ਬਾਅਦ ਆਪਾਂ ਕੀ ਕਰਦੇ ਆਂ?
ਜੇ ਬੱਚੀ ਦਾ ਜੋ ਜੰਮਦਾ ਆਪਾਂ ਇਹਨੂੰ ਫਿ- ਫਿਲਹਾਲ ਤੇ ਦੁੱਧ ਸ਼ੁਰੂ ਕਰੀਦਾ ਬ- ਵੱਛੀ ਦੇ weight ਦੇ ਹਿਸਾਬ ਨਾਲ, ਵੱਛੀ ਦਾ ਜਿੰਨਾ ਉਹਦਾ ਦਸ ਪਰਸੈਂਟ ਤੇ ਉਸ ਹਿਸਾਬ ਨਾਲ ਆਪਾਂ ਦੁੱਧ ਪਾਉਣਾ ਵੱਛੀ ਨੂੰ।
ਹੂੰ ਵੱਛੀ ਦੇ weight ਦੇ ਹਿਸਾਬ ਨਾਲ ਵੀ ਉਹ ਦਸ ਪਰਸੈਂਟ ਹੀ ਛੱਡਣਾ ਚਾਹੀਦਾ, ਜੇ ਜ਼ਿਆਦਾ ਛੱਡਤਾ ਫਿਰ ਵੀ ਹੂੰ ਘੱਟ ਛੱਡਿਆ ਤੇ ਊਂ ਕਮਜ਼ੋਰ ਹੋ ਜੂ ਹਨਾ।
ਹਾਂ, ਦਸ ਪਰਸੈਂਟ ਉਹ ਫਿਰ ਮੋਗ ਲੱਗੂਗੀ ਹਨਾ, ਪ੍ਰੋਬਲਮ ਉਹ ਕਮਜ਼ੋਰ। ਹਾਂ, weight ਦੇ ਹਿਸਾਬ ਨਾਲ ਆਪਾਂ ਦਸ ਪਰਸੈਂਟ ਦੁੱਧ ਪਾਉਣਾ ਪਿਆਉਣਾ ਇਹਨੂੰ ਹਨਾ।
ਹੂੰ ਤੇ ਫੀਡ ਫੀਡ ਦੀ ਆਪਾਂ ਕਿਹੜੀ ਦੀ ਵਰਤੋਂ ਕਰਦੇ ਹਾਂ? ਜਿਵੇਂ ਫੀਡ ਵੀ ਇਹਨਾਂ ਨੂੰ ਬਹੁਤ ਆਉਂਦੀਆਂ ਹੋਣਗੀਆਂ ਪਾਉਣ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਦੁੱਧ ਦੀ ਤੁਸੀਂ ਆਪਾਂ ਨੂੰ ਦੱਸਿਆ ਵੀ ਦਸ ਪਰਸੈਂਟ weight ਦੇ ਹਿਸਾਬ ਨਾਲ ਆਪਾਂ ਵੱਛੀ ਨੂੰ ਦੁੱਧ ਛੱਡ ਸਕਦੇ ਹਾਂ ਹਨਾ।
ਹੂੰ
ਤੇ ਹੋਰ ਆਪਾਂ ਕੀ ਕਿਹੜੀ ਕਿਹੜੀ ਚੀਜ਼ ਦੀ ਵਰਤੋਂ ਕਰਦੇ
ਉਦੋਂ ਬਾਅਦ ਫਿਰ ਕਾਫ ਸਟਾਰਟ ਸ਼ੁਰੂ ਹੋ ਜਾਂਦਾ ਇਹਨਾਂ ਦਾ, ਮੰਨ ਲਗਭਗ ਇਹਨਾਂ ਨੂੰ ਦਸ ਤੋਂ ਪੰਦਰਾਂ ਦਿਨ ਬਾਅਦ ਸ਼ੁਰੂ ਹੋ ਜਾਂਦਾ ਥੋੜ੍ਹਾ ਥੋੜ੍ਹਾ ਆਪਾਂ ਹਾਂ, ਦੁੱਧ ਜੋ ਆਪਣਾ ਦਸ ਤੋਂ ਪੰਦਰਾਂ ਦਿਨ ਆਪਾਂ ਦੁੱਧ ਦੇ ਵਿੱਚ ਪਾ ਦੁੱਧ ਦੇ ਵਿੱਚ ਮਿਲਾ ਕੇ ਪਾ ਸਕਦੇ ਹਾਂ।
ਵੀ ਜਨਮ ਤੋਂ? ਹੂੰ ਹੂੰ
ਜਿੱਦਾਂ ਜਿੱਦਾਂ ਇਹਦੀ ਰੋਜ਼ ਵੱਧਦੀ ਜਾਊਗੀ ਉੱਦਾਂ ਉੱਦਾਂ ਫਿਰ ਜਿੱਦਾਂ ਜਿੱਦਾਂ ਆਪਾਂ ਖਾਲੀ ਪੀਵੀ ਜਾਣਗੇ ਉੱਦਾਂ ਦੁੱਧ ਕਢਾਈ ਜਾਵਾਂਗੇ ਤੇ ਉਹ ਵਧਾਈ ਜਾਵਾਂਗੇ ਆਪਾਂ ਹਨਾ, ਉਹ ਵਧਾਈ ਜਾਵਾਂਗੇ।
ਠੀਕ ਹੈ ਜੀ। ਤੇ ਹੋਰ ਜਿਵੇਂ ਕਾਫ ਸਟਾਰਟਰ, ਇਹ ਫਿਰ ਕਿੰਨਾ ਕੁ ਟਾਈਮ ਆਪਾਂ ਇਹਦੀ ਵਰਤੋਂ ਕਰਦੇ ਹਾਂ ਵੀ ਕਿੰਨੇ ਕਿੰਨੇ ਟਾਈਮ ਤੱਕ ਇਹ ਚੱਲਦਾ ਰਹਿੰਦਾ?
ਇਹ ਤਿੰਨ ਕੁ ਤਿੰਨ ਕੁ ਮਿੰਟ ਤੱਕ ਲਗਭਗ ਚੱਲਦਾ।
ਤਿੰਨ ਮਹੀਨੇ ਤੱਕ ਲਗਾਤਾਰ।
ਹਾਂ, ਉਹ ਤੋਂ ਬਾਅਦ ਫਿਰ ਆਪਾਂ ਨਾਲ ਇਹਨਾਂ ਦੇ ਨਾਲ ਉਹ ਦਈਸੀ ਦਈਦਾ ਆਪਾਂ ਨਾਲ ਸੁਪਰ ਕਾਫ ਡੋਜ਼ ਡੋਜ਼ ਦਈਦੀ। ਮੈਂ ਤੁਹਾਨੂੰ ਦਿਖਾਨਾ ਵੀ ਆ, ਦਿਖਾਦਾ।
ਹਾਂ, ਸੁਪਰ ਕਾਫ ਜਿਹੜਾ ਤੁਸੀਂ ਦੱਸਿਆ, ਇਹ ਆਪਾਂ ਉਹਦੀ ਸ਼ੁਰੂ ਕਰ ਦਿੰਨੇ ਆ
ਹਾਂ ਮੈਂ ਉਹ- ਹਾਂਜੀ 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 ਹਾਂ, ਉਦੋਂ ਨਾਲ ਸ਼ੁਰੂ ਦਸ ਕੁ ਦਿਨ ਬਾਅਦ ਲਗਭਗ।
ਜਨਮ ਤੋਂ ਦਸ ਦਿਨ ਬਾਅਦ।
ਹਾਂ, ਇਹ ਆਪਾਂ ਅ, ਤਿਆਰ ਕਰੀ ਦਈਦਾ ਅ, ਸਵੇਰੇ ਸ਼ਾਮ ਜਿੱਦਾਂ ਪੱਚੀ ਪੱਚੀ ਐਮ
ਹੂੰ ਪੱਚੀ ਐਮ ਐਲ ਇੱਕ ਬੱਚੀ ਨੂੰ ਆਪਾਂ ਦੇ ਦੇਣਾ,
ਸੁਬਾਹ, ਹਾਂ, ਸਵੇਰੇ ਪੱਚੀ, ਸ਼ਾਮ, ਦੁੱਧ ਦੇ ਵਿੱਚ ਮਿਕਸ।
ਪੰਜਾਹ ਐਮ ਐਲ ਹੋ ਗਿਆ।
ਹਾਂ, ਦੁੱਧ ਦੇ ਵਿੱਚ ਮਿਕਸ ਕਰਕੇ ਤੇ ਚ- ਚ- ਹਾਂ, ਤਿੰਨ ਚਾਰ ਮਿੰਟ ਤੱਕ, ਹਾਂ, ਨਾਲ ਦੇਣਾ।
ਠੀਕ ਹੈ, ਇਹ ਵੀ ਆਪਾਂ ਤਿੰਨ ਮਹੀਨਿਆਂ ਤੱਕ ਦੇਣਾ। ਲਓ ਜੀ, ਇੱਕ ਜਿਹੜੀ ਆਹ ਚੀਜ਼ ਤੁਸੀਂ ਦੇਖੀ ਜਾਂਦੇ ਆ, ਇਹਦੀ ਮਾਤਰਾ ਵੀ ਬਾਈ ਜੀ ਹੋਰਾਂ ਨੇ ਆਪਾਂ ਨੂੰ ਦੱਸੀ ਹੈ ਵੀ ਪੱਚੀ ਪੱਚੀ ਐਮ ਐਲ ਆਪਾਂ ਦੇਣੀ ਹੈ, ਪੱਚੀ ਐਮ ਐਲ ਸਵੇਰ ਤੇ ਪੱਚੀ ਸ਼ਾਮ ਨੂੰ ਦੁੱਧ ਦੇ ਵਿੱਚ ਮਿਕਸ ਕਰਕੇ।
ਹਾਂ, ਦੁੱਧ ਦੇ ਵਿੱਚ ਮਿਕਸ ਕਰਕੇ ਦੇ ਦੇਣੀ। ਹਾਂਜੀ ਹਾਂਜੀ ਹਾਂ।
ਤੇ ਦੁੱਧ ਤੁਸੀਂ ਦੱਸਿਆ ਦਸ ਪਰਸੈਂਟ ਦੇਣਾ weight ਦੇ ਹਿਸਾਬ ਨਾਲ, ਤੇ ਬਾਕੀ ਕਾਫ ਸਟਾਰਟਰ ਫੀਡ ਵੀ ਆਪਾਂ ਦੇ ਸਕਦੇ ਹਾਂ ਹਨਾ, ਉਹਦੇ ਨਾਲ ਵੱਛੀਆਂ ਦੀ ਗਰੋਥ ਵਧੀਆ ਹੁੰਦੀ ਆ।
ਦਾ ਹਾਂ, ਵੇਟ ਵੇਟ ਦੇ ਹਿਸਾਬ ਨਾਲ ਦਸ ਪਰਸੈਂਟ ਆਪਾਂ ਦੁੱਧ ਦੇਣਾ ਇਹਨੂੰ। ਹਾਂ, ਤਿੰਨ ਚਾਰ ਮਿੰਟ ਤੱਕ ਉਹ ਦੇਣੀ ਆਪਾਂ। ਹਾਂ ਹਾਂ ਗਰੋਥ, ਹਾਂ, ਤਾਂ ਹੀ ਗਰੋਥ ਵਧੀਆ ਆਊ ਨਾ।
ਤੇ ਬਾਈ ਜੀ, ਇਹ ਆਪਾਂ ਨੂੰ ਦੱਸਿਆ ਬਾਈ ਜੀ ਹੋਰਾਂ ਨੇ ਵੀ ਆਪਾਂ ਇਸ ਚੀਜ਼ ਦੀ ਕਰਦੇ ਹਾਂ ਵਰਤੋਂ।
ਹਾਂਜੀ ਹਾਂਜੀ।
ਹੁਣ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਵੀ ਡਾਕਟਰ ਸਾਹਿਬ ਦਾ ਓਪੀਨੀਅਨ ਲਿਆ ਸੀ, ਇਸ 'ਚ ਵੀ ਆਪਾਂ ਲਵਾਂਗੇ।
ਬਿਲਕੁਲ ਬਿਲਕੁਲ।
ਇਹਦੇ ਬਾਰੇ ਹੁਣ ਤੁਹਾਡੀ ਕੀ ਰਾਏ ਹੈ ਵੀ ਇਹ ਕਿਉਂ ਦਿੰਨੇ ਆ, ਕੀ ਬੈਨੀਫਿਟ ਹੈ ਇਹਦਾ?
ਭਾਈ ਬੈਨੀਫਿਟ ਇਹਦਾ ਇਹ ਹੈ, ਇੱਕ ਤਾਂ ਗਰੋਥ ਵਧੀਆ ਹੁੰਦੀ ਹੈ, ਇੱਕ ਇਹ ਦੇਣ ਨਾਲ ਆਪਣਾ ਪਸ਼ੂ ਇਨਟੇਕ ਵਧੀਆ ਕਰਦਾ।
ਹੂੰ ਹੂੰ
ਤਕਰੀਬਨ ਉਹਨੇ ਛੇਤੀ ਉਹ ਜਿਹੜਾ ਕਫ ਸਟਾਰਟਰ ਆਪਾਂ ਖਵਾਉਂਦੇ ਆ, ਛੇਤੀ ਖਾਣ ਲੱਗ ਪੈਂਦਾ।
ਹੂੰ
ਅਤੇ ਦੂਜਾ ਇਹਦੇ ਨਾਲ ਆਪਾਂ ਇੱਕ ਹੋਰ ਚੀਜ਼ ਕਰਨੀ ਆ ਵੀ ਜਿਹੜਾ ਆਪਾਂ ਪੱਠਾ ਪਾਉਂਦੇ ਆ ਨਾ, ਜਾਂ ਤੂੜੀ ਆ ਜਾਂ ਸਾਈਲੇਜ ਆ ਜਾਂ ਹਰਾ ਵੀ ਆ, ਉਹ ਆਪਾਂ ਕੋਸ਼ਿਸ਼ ਕਰਨੀ ਆ ਸੱਤਰ ਦਿਨ ਤੱਕ ਪਹਿਲੇ ਨਾ ਪਾਈਏ, ਪਾਉਣਾ ਹੀ ਨਹੀਂ।
ਹੂੰ ਹੂੰ ਪਾਉਣਾ ਹੀ ਨਹੀਂ। ਠੀਕ ਹੈ ਜੀ।
ਦੂਜੀ ਗੱਲ, ਆਪਣੇ ਪਿੰਡਾਂ ਦੇ ਵਿੱਚ ਇੱਕ ਹੋਰ ਬਹੁਤ ਆਮ ਚੱਲਦੀ ਆ ਵੀ ਬੱਚੇ ਨੂੰ ਪਾਣੀ ਨਹੀਂ ਪਿਆਉਣਾ, ਜਦ ਕਿ ਇੱਦਾਂ ਦਾ ਕੋਈ ਨਹੀਂ ਗਾ, ਇਹ ਵਹਿਮ ਆ।
ਹੂੰ ਪਾਣੀ ਪਿਆ ਸਕਦੇ ਆ।
ਜੇ ਕਫ ਸਟਾਰਟਰ ਖਵਾਉਣਾ ਹੈ ਤਾਂ ਪਾਣੀ ਆਪਾਂ ਖੁੱਲ੍ਹਾ ਰੱਖਣਾ,
ਪਾਣੀ ਜ਼ੀਰੋ ਜ਼ੀਰੋ ਤੋਂ ਹੀ।
ਹੂੰ ਠੀਕ ਹੈ ਜੀ।
ਜਿੰਨਾ ਉਹ ਪੀ ਲਵੇ। ਅਪ ਗੋਡੇ ਰਹਿ ਜਾਂਦੇ, ਇੱਦਾਂ ਰਹਿ ਜਾਂਦਾ, ਉੱਦਾਂ ਲੋਕੀ ਆਮ ਗੱਲਾਂ ਕਰਦੇ ਆ।
ਹੂੰ
ਉਹ ਉਦੋਂ ਰਹਿੰਦੇ ਆ ਭਾਜੀ ਜਦੋਂ ਆਪਾਂ ਉਹਨਾਂ ਨੂੰ ਦੁੱਧ ਨਹੀਂ ਛੱਡਦੇ ਪੂਰਾ, ਅਤੇ ਉਹ ਇਕੱਲਾ ਪਾਣੀ 'ਤੇ ਫਿਰ ਉਹ ਦੁੱਧ ਦੀ ਪੂਰਤੀ ਪਾਣੀ ਤੋਂ ਕਰਦੇ ਤਾਂ ਉਹ ਫਿਰ ਬਹਿ ਜਾਂਦੇ ਆ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਜਿੱਦਾਂ ਹੁਣ ਠੰਡ ਦਾ ਮੌਸਮ ਆ, ਜਿਹੜਾ ਮਾੜਾ ਕੋਈ ਵੀ ਆ ਕਫ ਆ, ਉਹ ਠੰਡ ਦੇ ਮੌਸਮ ਦੇ ਵਿੱਚ ਉੱਠਣੋਂ ਰਹਿ ਜਾਂਦਾ, ਹੌਲੀ ਹੌਲੀ ਉਹ ਡੈੱਡ ਹੋ ਜਾਂਦਾ।
ਹੂੰ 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 ਹੂੰ
ਪਰ ਉਹਦੇ ਜਿਹੜਾ ਪਸ਼ੂ ਇਹ ਇਹ ਦਊਂਗੇ, ਨਾਲ ਦੁੱਧ ਕਰੂੰਗੇ, ਨਾਲ ਪ੍ਰੋਪਰ ਉਹਨੂੰ ਮੈਨੇਜਮੈਂਟ ਕਰੂੰਗੇ, ਤਾਂ ਉਹਨੂੰ ਕੋਈ ਪ੍ਰੋਬਲਮ ਨਹੀਂ ਗੀ।
ਹੂੰ
ਸਗੋਂ ਸਿਆਲ ਦੇ ਵਿੱਚ ਉਹ ਜ਼ਿਆਦਾ ਵੱਧਦਾ ਆ, ਬੋਡੀ weight ਜਿਹੜਾ ਅੱਠ ਸੌ ਗ੍ਰਾਮ ਤੋਂ ਨੌ ਸੌ ਗ੍ਰਾਮ ਉਹਦਾ ਦਿਹਾੜੀ ਦਾ ਵੱਧਦਾ ਆ।
ਠੀਕ ਹੈ ਜੀ।
ਹਾਂਜੀ,
ਵੀ ਇਹ ਚੀਜ਼ ਵੀ ਦੇਣੀ ਜ਼ਰੂਰੀ ਆ।
ਬਿਲਕੁਲ
ਤੇ ਜਿਵੇਂ ਆਪਾਂ ਕਾਫ ਸਟਾਰਟਰ ਫੀਡ ਦੀ ਗੱਲ ਕੀਤੀ ਹੈ, ਤੇ ਗਰੋਥ ਆਪਾਂ ਵੇਖ ਸਕਦੇ ਹਾਂ ਵੱਛੀਆਂ ਦੀ ਕਿੱਡੀ ਵਧੀਆ ਹੈਗੀ ਹੈ।
ਬਿਲਕੁਲ। ਕਾਫ ਸਟਾਰਟਰ ਤਕਰੀਬਨ ਤਿੰਨ ਸਾਢੇ ਤਿੰਨ ਮਹੀਨੇ ਤੱਕ। ਹਾਂਜੀ,
ਤੇ ਦੁੱਧ ਦਾ ਵੀ ਬਾਈ ਜੀ ਹੋਰਾਂ ਨੇ ਆਪਾਂ ਨੂੰ ਫਾਰਮੂਲਾ ਦੱਸਿਆ ਵੀ ਇਹ weight ਦੇ ਹਿਸਾਬ ਨਾਲ ਦਸ ਪਰਸੈਂਟ ਆਪਾਂ ਛੱਡਣਾ ਦੁੱਧ।
ਬਿਲਕੁਲ ਬਿਲਕੁਲ।
ਤੇ ਬਾਈ ਜੀ, ਇਹ ਮੰਗਵਾ ਕਿਵੇਂ ਸਕਦੇ ਹਾਂ ਆਪਾਂ ਇਹ? ਕਿ
ਇਹ ਭਾਜੀ ਤੁਹਾਡੇ ਉੱਤੇ ਸਕਰੀਨ 'ਤੇ ਜਿਹੜਾ ਨੰਬਰ ਚੱਲਦਾ, ਉਹਦੇ ਤੋਂ ਤੁਸੀਂ ਔਡਰ ਕਰ ਸਕਦੇ ਆ।
ਹਾਂਜੀ, ਠੀਕ ਹੈ ਜੀ।
ਬਾਕੀ ਮੈਡੀਕਲ ਵਾਲੇ ਤੇ ਮੈਡੀਕਲ 'ਤੇ ਜਾ ਕੇ ਵੀ ਉਹਨਾਂ ਨੂੰ ਕਹੋ, ਤੁਹਾਨੂੰ ਮੰਗਾ ਸਕਦੇ ਆ।
ਤੇ ਇੱਕ ਵਾਰੀ ਆਪਾਂ ਇਹਦਾ ਨਾਮ ਜ਼ਰੂਰ ਦੱਸ ਦਿੰਦੇ ਹਾਂ, ਸੁਪਰ ਕਾਫ ਹੈ ਨਾ ਬਾਈ ਜੀ ਦਾ ਨਾਮ, ਨਿਟ ਕੈਮ ਫਾਰਮਾ ਕੰਪਨੀ ਦਾ ਇਹ ਪ੍ਰੋਡਕਟ ਆ, ਇੱਧਰ ਆ ਲਿਖਿਆ ਹੋਇਆ।
ਸੁਪਰ ਕਫ, ਹਾਂਜੀ, ਬਿਲਕੁਲ। ਹਾਂਜੀ
ਠੀਕ ਹੈ ਜੀ। ਤੇ ਆਪਾਂ ਇਹਨੂੰ ਆਨਲਾਈਨ ਵੀ ਮੰਗਵਾ ਸਕਦੇ ਹਾਂ, ਬਾਕੀ ਜਿਹੜੇ ਮੈਡੀਕਲਾਂ ਤੇ ਉਹ ਵੀ ਇਹ ਮਿਲ ਮਿਲ ਜਾਂਦਾ।
ਹਾਂਜੀ। ਸਾਨੂੰ ਇਹ ਤਕਰੀਬਨ ਮੈਨੂੰ ਇਹ ਵਰਤਦੇ ਨੂੰ ਸਾਲ ਸਵਾ ਸਾਲ ਹੋ ਗਿਆ ਆ।
ਠੀਕ ਹੈ ਜੀ।
ਹਾਂਜੀ, ਵਧੀਆ ਰਿਜ਼ਲਟ ਮੈਨੂੰ ਮਿਲਿਆ।
ਠੀਕ ਹੈ ਜੀ।
ਹਾਂਜੀ।
ਤੇ ਐਸੇ ਦੇ ਨਾਲ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਵੱਛੀਆਂ ਆਪਾਂ ਤੁਹਾਨੂੰ ਦਿਖਾਈਆਂ, ਮੇਨ ਪ੍ਰੋਬਲਮ ਵੱਛੀਆਂ ਦੀ ਹੁੰਦੀ ਆ ਵੀ ਆਪਾਂ ਸੀਮਨ ਤਾਂ ਵਧੀਆ ਭਰਵਾ ਲੈਂਦੇ ਆ, ਪਰ ਆਪਾਂ ਨੂੰ ਬਾਅਦ ਚ ਨਹੀਂ ਪਤਾ ਹੁੰਦਾ ਵੀ ਆਪਾਂ ਇਹਨਾਂ ਦੀ ਗਰੋ ਕਿਵੇਂ ਕਰਨੀ ਹੈ।
ਬਿਲਕੁਲ ਭਾਜੀ, ਡੈਰੀ ਜਿਹੜੀ ਹੈ ਨਾ, ਉਹ ਵੱਛੀਆਂ ਦੇ ਸਿਰ ਤੇ ਖੜੀ ਆ, ਨਾ ਕਿ ਦੁੱਧ ਦੇ ਸਿਰ ਤੇ।
ਤੇ ਹਾਂਜੀ, ਸਹੀ ਹੈ ਜੀ।
ਆਪਾਂ ਦੁੱਧ
ਵੀ ਆਪਣੇ ਕੋਲੇ ਨਵਾਂ ਪਸ਼ੂ ਤਿਆਰ ਹੀ ਨਾ ਹੋਇਆ, ਫਿਰ ਫਾਇਦਾ ਕੀ ਉਹ ਚੀਜ਼ ਦਾ?
ਬਿਲਕੁਲ ਭਾਜੀ, ਇਹੀ ਬਿਜ਼ਨਸ ਇਦਾਂ ਦਾ ਜਿਹੜਾ ਛੇਤੀ ਵੱਧਦਾ ਹੈ, ਬਾਕੀ ਬਿਜ਼ਨਸ ਇੰਨੀ ਛੇਤੀ ਨਹੀਂ ਵੱਧਦੇ।
ਹਾਂਜੀ, ਠੀਕ ਹੈ ਜੀ।
ਆਪਾਂ ਬੱਚੇ ਪਾਲਾਂਗੇ ਤਾਂ ਆਪਾਂ ਬਚਾਂਗੇ, ਨਹੀਂ ਤੇ ਜੇ ਵੱਛੀਆਂ ਨਾ ਪਾਲੀਆਂ ਤਾਂ ਆਪਾਂ ਮੁੱਲ ਲੈਣ ਜਾਵਾਂਗੇ ਤਾਂ ਆਪਾਂ ਨੂੰ ਉਹ ਚੀਜ਼ ਨਹੀਂ ਮਿਲਣੀ ਜਿਹੜੀ ਆਪਾਂ ਨੂੰ ਚਾਹੀਦੀ। ਉਹਨੇ ਵੀ ਉਹ ਡੰਗਰ ਦੇਣਾ ਜਿਹੜਾ ਉਹਦੇ ਕੰਮ ਦਾ ਨਹੀਂ, ਤਕਰੀਬਨ ਵੇਚਣ ਵਾਲੇ ਨੇ।
ਹਾਂਜੀ
ਤਾਂ ਆਪਾਂ ਉਹੀ ਆਪਾਂ ਘਰੇ ਬਣਾ ਸਕਦੇ ਹਾਂ।
ਹਾਂਜੀ ਹਾਂਜੀ,
ਇਹ ਆ ਵੀ ਥੋੜ੍ਹਾ ਟਾਈਮ ਲੱਗਦਾ, ਖੇਚਲ ਲੱਗਦੀ।
ਠੀਕ ਹੈ ਜੀ। ਹੂੰ।
ਇਹ ਜਿਹੜਾ ਬਿਜ਼ਨਸ ਹੈ ਤਕਰੀਬਨ ਪੰਜ ਛੇ ਸਾਲ ਮੰਗਦਾ।
ਹਾਂਜੀ ਹਾਂਜੀ
ਹਾਂਜੀ, ਤਕਰੀਬਨ ਆਪਣੇ ਜਿਹੜੀਆਂ ਹੈਗੀਆਂ ਆ ਡੈਰੀਆਂ, ਉਹ ਸਾਲ, ਡੇਢ ਸਾਲ, ਦੋ ਸਾਲ 'ਚ ਬੰਦ ਹੋ ਜਾਂਦੀਆਂ।
ਹਾਂਜੀ।
ਜੇ ਤੁਸੀਂ ਪੰਜ ਛੇ ਸਾਲ ਕੱਢ ਗਏ, ਤਕਰੀਬਨ ਪ੍ਰੋਫਿਟ 'ਚ ਹੀ ਹੈ।
ਹੂੰ, ਠੀਕ ਹੈ ਜੀ। ਤੇ ਇਹੀ ਛੋਟੀ ਜੀ ਆਪਣੀ ਵੀਡੀਓ ਸੀ, ਉਮੀਦ ਕਰਦੇ ਹਾਂ ਤੁਹਾਨੂੰ ਸਾਰੀ ਜਾਣਕਾਰੀ ਪਤਾ ਲੱਗ ਗਈ ਹੋਣੀ ਹੈ। ਐਸੇ ਕਰਕੇ ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।